ਆਪਾਂ ਫੇਰ ਨਾਮ ਬੋਲਤਾਂਗੇ ਹਾਂਜੀ ਮੇਰੀ ਸ਼ੌਕ ਬਾਂਗਾ ਟੈਲੀਗ੍ਰਾਮ ਸਤਨਾਪੁਰੇ ਨਿਰੂਲ ਹਸਪੀਟਲ ਦੇ ਸਾਹਮਣੇ ਆ ਸਰ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਅੰਦਰ ਮੇਰੇ ਕੋਲ ਨਾ 11:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ ਮੈਂ ਆਨਟੋ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ ਮੇਰੇ ਡੈਡ ਸੀਗੇ ਅਵੇਲੇਬਲ ਤੇ ਉਹ ਆਨੇ ਫੋਨ ਦੇਖੇ 214 Pro Max ਉਹ ਕਹਿੰਦਾ ਕਿ ਦੋ ਫੋਨ ਲੈਣੇ ਆ ਕਹਿੰਦਾ ਪੇਮੈਂਟ ਵੀ ਆਨਲਾਈਨ ਕਰ ਦਿਆਂ ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਜਿਹੜਾ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ ਉਹਨੇ ਸ਼ਾਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 112000 ਤੁਹਾਡੇ ਅਕਾਊਂਟ 'ਚ ਪਾ ਲੰਗਾ ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਪੇਮੈਂਟ ਰਸੀਵ ਹੋਈ ਜਾਂ ਸਟੇਟਮੈਂਟ ਵੀ ਚੈੱਕ ਕਰਨ ਅੱਗੇ ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ ਤਾਂ ਉਹ ਬਾਹਰ ਭੱਜ ਗਿਆ ਉਹਨੇ ਗੱਡੀ ਪੈਂਦੀ ਸਟਾਰਟ ਰੱਖੀ ਹੋਈ ਸੀ ਬਾਹਰ ਪ੍ਰਿਪੇਅਰ ਹੋ ਕੇ ਆਇਆ ਸੀ ਕਿੰਨੇ ਵਿਅਕਤੀ ਆਏ ਸੀ ਸਰ ਅੰਦਰ ਇੱਕ ਵਿਅਕਤੀ ਆਇਆ ਸੀਗਾ ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚੋਂ ਬਾਹਰ ਹੀ ਬੈਠੀ ਸੀਗੀ ਤੇ ਕੋਈ ਕੈਮਰੇ ਵਿੱਚ ਸੀਸੀਡੀ ਚ ਆਏ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਸ਼ਕਲ ਵੀ ਆਈ ਹੈ ਉਹ ਵੀ ਗੱਡੀ ਦਾ ਨੰਬਰ ਵੀ ਆਇਆਗਾ ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ ਮੇਰੇ ਕੋ ਉਹਦਾ IMEI ਨੰਬਰ ਵੀ ਹੈਗਾ ਵਾ ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਤਾਂ ਇੱਕ ਫੋਨ ਦੀ ਕੀਮਤ ਲਗਭਗ 55000 ਰੁਪਏ ਸੈਕੰਡ ਹੈਂਡ ਦਾ ਰੇਟ ਸੀਗਾ ਦੋ ਫੋਨ ਲੈ ਕੇ ਗਿਆ 1 ਲੱਖ 10-12000 ਰੁਪਏ ਦੇ ਫੋਨ ਸੀਗੇ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ ਪੌਲ ਸਰ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਜੂਰ ਹੈਗਾ ਅੱਗੇ ਕਰ ਲੈਂਦੇ ਹਾਂ ਪੌਲ ਸਾਹੀ ਜੀ ਮੌਕੇ ਤੇ ਪੌਲ ਸਰ ਹੱਲੇ ਕੋਈ ਹਾਲ ਆਈ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੀਟ ਦੇ ਆਏ ਹਾਂ ਜਿੱਦਾਂ ਸ਼ਹਿਰ ਦੇ ਵਿੱਚ ਇੰਦਰ ਦੀ ਆਵਾਜ਼ਾਂ ਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ ਕੀ ਮੈਂ ਕੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਨੂੰ ਪਹਿਹੀ ਮੰਗ ਕਰਦੇ ਹਾਂ ਕਿ ਤੁਸੀਂ ਥੋੜੀ ਆਪਣੀ ਪੈਟਰੋਲਿੰਗ ਸਹੀ ਕਰੋ ਜੇ ਤੁਹਾਨੂੰ ਲੱਗਦਾ ਕਿ ਮੰਨੋ ਕਿਤੇ ਨਾ ਕਿਤੇ ਕੋਈ ਵਾਰਦਾਤ ਹੁੰਦੀ ਪਈ ਆ ਉਹਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਵੇ ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ ਪਤਾ ਨਹੀਂ ਗਾਹ ਅੱਗੇ ਉਹਨੇ ਫੜਕੂਣਾ ਕਿ ਨਹੀਂ ਹੋਣਾ ਇਹ ਗੱਲ ਬਾਤ ਈ ਆ ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਹਾਂ ਸਰ ਕੋਈ ਕਾਰ ਦਾ ਨੰਬਰ ਵਗੈਰਾ ਕਾਰ ਦਾ ਨੰਬਰ ਮੇਰੇ ਕੋਲ ਆਇਆ ਵਾ ਉਹਨੂੰ ਮੈਂ ਆਪਣੇ ਬਿਹਫਤ ਚੈੱਕ ਕੀਤਾ ਸੀਗਾ ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਹੜੀ ਗੱਡੀ ਆਨਲਾਈਨ ਵੀ ਕੁਝ ਨਹੀਂ ਬੂਲਦੀ ਕੋਈ ਸੀ ਤੇ ਲੋਕਲ ਨੰਬਰ ਲੱਗਦਾ ਕਿ ਜਾਂ ਨਹੀਂ ਪੀਵੀ 39 ਕੇ ਸੀ ਬਾਹਰਲਾ ਨੰਬਰ ਸੀਗਾ ਕਿਤੇ ਹੋਰ